ਉਹ ਪਹਿਲਾਂ ਸਾਰੇ ਜਣੇ ਚਾਹ ਪੀਏ, ਇੱਥੇ ਬਹੁਤ ਸਾਰੇ ਲੋਕ ਭਾਜੀ ਬਹੁਤ।
ਨਹੀਂ, ਜਨਮ ਹੀ ਇੱਥੇ ਹੋਇਆ।
ਦੇਖੋ ਜੀ, ਇਹਨਾਂ ਲੱਡੂਆਂ ਦਾ ਅਰਸ਼ ਬਹੁਤ ਸ਼ੌਕੀਨ ਜੀ। ਉਹ ਉਹਨੇ ਇੱਕ ਲੱਡੂ ਹੀ ਫੜ ਕੇ ਤੇ ਇੱਕੋ ਵਾਰੀ ਖਾ ਲੈਣਾ।
ਲਓ ਜੀ, ਮਾਮੀ ਨੂੰ ਸਭ ਤੋਂ ਵੱਧ ਵਧਾਈਆਂ।
ਮਾਮੀ ਨੂੰ ਤਾਂ ਪੂਰਾ ਲੱਡੂ ਚਾਹੀਦਾ ਹੈ।
ਪੂਰਾ ਲੱਡੂ ਮਾਮੀ ਦੇ ਮੂੰਹ ਚ ਪਾਓ, ਸਭ ਤੋਂ ਵਧਾਈ ਮਾਮੀ ਨੂੰ।
ਵੀ ਬਹੁਤ ਵਧੀਆ, ਬ- ਬੜਾ ਮਾਣ ਆ ਆਪਣੇ ਮੁੰਡੇ ਤੇ ਜੀ।
ਸਹੀ ਗੱਲ ਆ ਜੀ।
ਸਾਰਿਆਂ ਨੂੰ ਖਵਾਉਂਗੀ ਮੈਂ। ਮੇਰਾ ਦੇ ਦੇ ਸਾਰਾ ਹੀ, ਆਪੇ ਖਾਣਾ। ਲੋ ਜੀ, ਖਾਓ, ਫੜੋ ਫੜੋ। ਮੇਰਾ ਨਾਮ ਕਿਰਨਦੀਪ ਹੈ, ਮੈਂ ਅਰਸ਼ ਦੀ ਮਾਮੀ ਆ। ਅਰਸ਼ ਮੇਰਾ ਦੋਹਤਾ ਹੈ ਤੇ ਅਰਸ਼ ਬਹੁਤ ਵਧੀਆ, ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ, ਇੰਡੀਆ ਜਿੱਤਿਆ, ਇੰਡੀਆ ਦੀ ਝੋਲੀ ਟਰੋਫੀ ਪਾਈ ਆ। ਵਾਹਿਗੁਰੂ ਦੀ ਬੜੀ ਕਿਰਪਾ, ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਹੈ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ। ਹਾਂਜੀ, ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ is king, ਤੇ ਸਹੀ ਗੱਲ, ਵਾਹਿਗੁਰੂ ਤੇ ਸਦਾ ਕਿਰਪਾ ਰੱਖਿਓ, ਸਿੱਖੀ ਸਰੂਪ ਆ ਤੇ ਸਦਾ ਉਹ ਇਸ ਤਰ੍ਹਾਂ ਹੀ ਰਵੇ, ਚੜ੍ਹਦੀ ਕਲਾ 'ਚ ਰਵੇ। ਜਦੋਂ ਸਾਡੇ ਕੋਲ ਆਉਂਦਾ, ਉਹਦਾ ਸੁਭਾਅ ਬਹੁਤ ਵਧੀਆ, ਸਭ ਨੂੰ ਹਾਸਾ ਮਜ਼ਾਕ, ਖੁਸ਼ ਹੋ ਕੇ ਮਿਲਣਾ। ਇਹ ਨਹੀਂ ਕਰਨਾ ਵੀ ਤੁਸੀਂ ਦੇਖੋ ਅੱਜ ਉਹ ਇੰਡੀਆ ਟੀਮ 'ਚ ਖੇਲ ਰਿਹਾ, ਅਗਰ ਇੱਥੇ ਬੈਠਾ ਹੋ, ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਉਹ ਇੰਡੀਆ ਟੀਮ 'ਚ ਖੇਲਦਾ, ਇੰਨਾ ਵੱਡਾ ਖਿਡਾਰੀ ਆ। ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ, ਬੜਾ ਮਾਣ ਮਹਿਸੂਸ ਹੁੰਦਾ। ਜਾਈਦਾ ਸਕੂਲ, ਜਾਈਦਾ ਸਕੂਲ ਦੇ ਜਦੋਂ ਜਾਈਦਾ, ਬੱਚੇ ਆਉਂਦੇ ਨੇ, ਮੈਡਮ ਤੁਹਾਡੇ ਬੇਟੇ ਨੇ ਅੱਜ ਏਦਾਂ ਕੀਤਾ, ਮੈਡਮ ਤੁਹਾਡੇ ਬੇਟੇ ਨੇ ਏਦਾਂ ਖੇਲਿਆ, ਬੜਾ ਚੰਗਾ ਲੱਗਦਾ। ਹੁਣ ਜਿਵੇਂ ਸਾਡੀਆਂ ਸਕੂਲ ਗੇਮ ਸਟਾਰਟ ਹੋ ਜਾਣੀਆਂ ਨੇ, ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉੱਥੇ ਡੀਪੀ ਪੀਟੀਜ਼ ਲੈਕਚਰਸ ਇਕੱਠੇ ਹੋਣੇ, ਸਾਰੇ ਨੇ ਵਧਾਈਆਂ ਦੇਣੀਆਂ, ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨਾ, ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰੇ ਤੋਂ ਵਧਾਈਆਂ ਮਿਲਦੀਆਂ ਨੇ। ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ, ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ, ਸਦਾ ਤਰੱਕੀਆਂ ਬਖਸ਼ੇ, ਅਸੀਂ ਲੱਡੂ ਵੰਡਦੇ ਰਹੀਏ।
ਸਰਦਾਰ ਜੋਗਿੰਦਰ ਸਿੰਘ ਜੀ, ਅਰਸ਼ਦੀਪ ਸਾਡੇ ਦੋਹਤੇ ਆ ਜੀ। ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ। ਸਾਡੇ ਵਾਸਤੇ ਨਹੀਂ, ਉਹਨਾਂ ਇੰਡੀਆ ਵਾਸਤੇ ਕੀਤਾ ਵਾ। ਸਾਡੇ ਸਾਡੇ ਜੋ ਸੁਭਾਅ ਦਾ ਨਿਆਣੇ ਵਾਲਾ ਹੀ ਆ, ਸਾਡੇ ਨਾਲ ਨਹੀਂ ਉਹਦਾ ਕਿਤੇ। ਉਹ ਸਾਡਾ ਦੋਹਤਾ ਹੀ ਆ ਤੇ ਦੋਹਤਾ ਰਹਿਣਾ ਉਹਨੇ, ਤੇ ਛੋਟਾ ਹੀ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ।
ਜੀ।
ਹਾਂਜੀ ਹਾਂਜੀ ਭਾਵੇਂ ਉਹ ਕਿੰਨਾ ਸਟਾਰ ਤਗੜਾ ਨਾ, ਸਾਡੇ ਵਾਸਤੇ ਛੋਟਾ ਬੱਚਾ। ਬਹੁਤ ਬਹੁਤ ਵਧਾਈਆਂ, ਸਵੇਰ ਦੀਆਂ ਵਧਾਈਆਂ ਮਿਲਦੀਆਂ ਬਹੁਤ ਜ਼ਿਆਦੀਆਂ। ਅਸੀਂ ਸਕੂਲੇ ਚਲੇ ਜਾਂਦੇ ਹਾਂ ਗਰਾਊਂਡ ਦੇ ਵਿੱਚ, ਉਹਨੇ ਆਖਣਾ, ਆਓ ਪਾਪਾ ਜੀ ਮੇਰੇ ਨਾਲ ਚੱਲੋ, ਉੱਥੇ ਮੁੰਡਿਆਂ ਨਾਲ ਮੈਨੂੰ ਖਿਡਾ ਕੇ ਆਓ। ਮੈਂ ਉੱਥੇ ਆਖਣਾ, ਯਾਰ ਇਹਨੂੰ ਨਾਲ ਖਿਡਾਇਓ ਘੜੀ ਕੁ, ਉੱਥੇ ਖੇਡ ਕੇ ਜਾਣਾ। ਇੱਥੇ ਬਹੁਤ ਤੇ ਮੁੰਡੇ ਵਾਕਫ ਆ ਇੱਥੇ ਬਹੁਤ, ਸਾਨੂੰ ਹੁਣ ਪੁੱਛਦੇ ਰਹਿੰਦੇ ਵੀ ਅਰਸ਼ਦੀਪ ਕਦੋਂ ਆਇਆ, ਕਦੋਂ ਕਨੇ ਆਉਣਾ। ਅਸੀਂ ਕਹਿੰਦੇ ਵੀ ਹੁਣ ਨਹੀਂ ਟਾਈਮ ਲੱਗਦਾ, ਹੁਣ ਬਿਜੀ ਚੱਲ ਰਿਹਾ ਤੇ ਰਾਤੀ ਮੈਚ ਆਹਾਂ ਤਾਂ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ।
ਜੀ। ਜੀ।
ਅਸੀਂ ਆ ਸਾਡਾ ਬੀਬੀ ਵੱਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ। ਅਸੀਂ ਤੇ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ। ਉਹ ਇੱਕ ਰਾਂ ਦਾ ਬਰਾਬਰ ਜੇ ਜਾਣਦੇ ਆ। ਮੈਂ ਕਿਹਾ ਵੀ ਹੱਦ ਹੋ ਗਈ, ਚਲੋ ਕੋਈ ਗੱਲ ਨਹੀਂ। ਫਿਰ ਮੁੜ ਕੇ।
ਜਾ ਕੇ ਉਹਨੇ ਮੈਨੂੰ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ। ਮੈਂ ਕਿਹਾ ਬਹੁਤ ਵਧੀਆ ਹੋਇਆ, ਚਲੋ ਮੁੜ ਕੇ ਨੀਂਦ ਵਧੀਆ ਆ ਗਈ। ਮੈਂ ਕਿਹਾ ਚਲੋ ਬੜੀ ਵਧੀਆ। ਆਉਂਦੀ ਨਹੀਂ ਸੀ ਤੇ ਪਹਿਲਾਂ ਦੇ ਹਮ ਕਿ ਕੀ ਬਣਿਆ ਵੀ ਜਿੱਤੇ ਜਿੱਤੇ ਹਾਰ ਰਹੇ ਆ। ਤੇ ਇਸ ਕਰਕੇ ਫਿਰ ਬਹੁਤ ਵਧੀਆ ਹੋਇਆ। ਮਹਾਰਾਜ ਨੇ ਬੜੀ ਕਿਰਪਾ, ਕਿਰਪਾ ਤਾਂ ਮਹਾਰਾਜ ਦੀ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਅਰਸ਼ਦੀਪ ਦਾ ਮਾਮਾ। ਤੇ ਅਰਸ਼ਦੀਪ ਨੇ ਅ- ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ। ਬੜਾ ਪੰਜਾਬ ਦੇ ਵਿੱਚ, ਸਾਰੇ ਦੁਨੀਆ ਦੇ ਵਿੱਚ, ਸਿੱਖ ਜਗਤ ਦੇ ਵਿੱਚ, ਸਾਰਿਆਂ ਦੇ ਵਿੱਚ ਨਾਮ ਰੋਸ਼ਨ ਕੀਤਾ ਉਹਨੇ। ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ਕ੍ਰਿਕਟ ਦੇ ਵੱਲ। ਉਹਨੇ ਸ਼ੁਰੂ ਤੋਂ ਹੀ ਆਪਣਾ ਕ੍ਰਿਕਟ ਨੂੰ ਇੱਕ ਜਨੂੰਨ ਦੀ ਤਰ੍ਹਾਂ ਲਿਆ ਤੇ ਅੱਜ ਜਿਸ ਮੁਕਾਮ ਤੇ ਪਹੁੰਚਿਆ, ਉਸ ਜਨੂੰਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਸਕਿਆ। ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾਂ ਸੀ। ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ, ਵਿਕਟ ਟੂ ਵਿਕਟ ਬੋਲਿੰਗ ਹੋਣ ਲਈ ਸੀ ਅਰਸ਼ਦੀਪ ਦੀ। ਬਾਕੀ ਰੋਹਿਤ ਸ਼ਰਮਾ ਵੱਲੋਂ ਉਹਨੂੰ ਬਹੁਤ ਸਪੋਰਟ ਸੀ ਕਿ ਹਾਂ, ਗੁੱਡ ਬੋਲਿੰਗ ਕਰਨ, ਤੇ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਨੂੰ ਮਾਣ ਆ ਸਾਡੇ ਭਣੇਵੇਂ ਤੇ, ਸਾਨੂੰ ਮਾਣ ਆ ਗੁਰਦਾਸਪੁਰ ਨੂੰ, ਬਟਾਲੇ ਨੂੰ, ਪੰਜਾਬ ਨੂੰ, ਸਾਰੇ ਇੰਡੀਆ ਨੂੰ ਕੀ ਸਾਰੀ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ। ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭ ਚਿੰਤਕ ਆ, ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ, ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ। ਸਾਡੀਆਂ ਅੱਖਾਂ ਦੇ ਸਾਹਮਣੇ, ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ। ਅਸੀਂ ਦੇਖਿਆ ਵਾ ਵੀ ਹਾਂ, ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ। ਕਾਮਯਾਬੀ ਦੇਖਣੀ, ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ, ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ, ਉਹ ਉਹੀ ਜਾਣ ਜਾਣ ਸਕਦੇ ਜਿਹੜੇ ਉਹਦੇ ਕਰੀਬੀ, ਉਹਦੇ ਕੋਲ। ਜਿਸ ਤਰ੍ਹਾਂ ਕਿ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ, ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ। ਸਿੰਘ is king, ਸਰਦਾਰ ਹੈ ਤੋ ਅਸਰਦਾਰ ਹੈ। ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ।